ਅਗਰ ਅਸੀਂ ਕਾਲਜ ਦੀ ਗੱਲ ਕਰਨੇ ਆ, 6-0 ਦੇ ਨਾਲ ਤੁਹਾਡੀ ਪਾਰਟੀ ਹਾਰ ਰਹੀ ਹੈ, ਤੁਹਾਡੀ ਟੀਮ ਯੂਥ ਹਾਰ ਰਿਹਾ ਹੈਗਾ।
ਪਹਿਲੀ ਗੱਲ, ਤੁਹਾਡੀ ਕੋਈ ਜਿੱਤ ਨਹੀਂ ਹੋਈ ਹੈ। ਗੁਰੂ ਗੋਬਿੰਦ ਸਿੰਘ ਕਾਲਜ ਦੇ ਵਿੱਚ VOS ਦਾ ਇੱਕ ਗਰੁੱਪ ਸੀ, ਜਿਹੜਾ ਸਾਡੇ ਹੀ ਬੱਚੇ ਪਿਛਲੇ ਸਾਲ ਉਹੀ ਜਿੱਤੇ ਸੀ। ਉਹ ਇਸ ਵਾਰੀ ਕਿਉਂਕਿ ਅਸੀਂ ਉਹਨਾਂ ਨੂੰ ਬਾਂਹ ਨਹੀਂ ਫੜਾਈ, ਅਸੀਂ ਅੱਗੇ ਨਹੀਂ ਉਹਨਾਂ ਨੂੰ ਲੈ ਕੇ ਚੱਲੇ। ਬੱਚੇ ਉਹ ਵੀ ਸਾਡੇ ਨੇ ਜਿਹੜੇ ਜਿੱਤ ਕੇ ਆਏ ਨੇ, ਔਰ ਤੁਸੀਂ ਦੇਖਣਾ ਚਾਹੁੰਦੇ ਨੇ ਜੋ ਸਾਡੇ ਨਾਲ ਬੈਠੇ ਹੋਣਗੇ। ਇਹੋ ਜਿਹੀ ਜਿੱਤ ਨੂੰ ਬੜੇ ਵੱਡੇ ਲੈਵਲ ਤੇ, ਕਿਉਂਕਿ ਇਹ ਸਾਰਾ ਜਿਹੜਾ ਇਹਨਾਂ ਦਾ IT wing ਹੈ, ਉਹਨੂੰ ਚੁੱਕ ਰਿਹਾ ਇਸ ਚੀਜ਼ ਨੂੰ, ਇਹਨੂੰ ਵੱਡਾ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਨੂੰ ਮੁਬਾਰਕ ਹੋਏ। ਸੰਗਤ ਕਿਹਦੇ ਨਾਲ ਹੈ, ਕਿਹਦੇ ਨਾਲ ਨਹੀਂ ਹੈ, ਇਹ ਆਉਣ ਵਾਲੀਆਂ ਚੋਣਾਂ 'ਚ ਪਤਾ ਚੱਲ ਜਾਏਗਾ। ਕੋਈ ਦਿਮਾਗ, ਅਕਲ ਨੂੰ ਹੱਥ ਮਾਰਨ ਕਿ ਕੋਈ ਜਿਹਨੂੰ ਆਪੋਜੀਸ਼ਨ ਕਰਨ ਦੇ ਨਾ ਵੀ ਕੋਈ ਐਥਿਕਸ ਹੁੰਦੇ ਨੇ, ਕੋਈ ਲਿਮਿਟ ਹੁੰਦੀ ਹੈ। ਸਰਵ ਧਰਮ ਸੰਮੇਲਨ ਹੈ, ਪਿਛਲੀ ਵਾਰ ਨਹੀਂ ਕੀਤਾ ਸੀ? ਜਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ 550 ਸਾਲ ਆਈ ਹੈ, ਅਸੀਂ ਤਾਂ ਵੀ ਇੱਥੇ NDMC ਭਵਨ ਦੇ ਵਿੱਚ ਕੀਤਾ। ਇਹ ਕਿਹੜੀ ਨਵੀਂ ਗੱਲ ਕਰਤੀ ਕਿ ਜੀ ਸਰਕਾਰਾਂ ਨਾਲ ਅਸੀਂ ਨਹੀਂ ਕੀਤਾ? ਅਰੇ ਭਾਈ, ਤੁਸੀਂ ਪੈਰਾਂ ਤੇ ਪੈਂਦੇ ਰਹੇ ਹੋ। ਤੁਸੀਂ ਰਾਹੁਲ ਗਾਂਧੀ ਵਰਗੇ ਦੇ ਪੈਰਾਂ 'ਚ ਪੈ ਪੈ ਕੇ ਤੁਸੀਂ ਕੰਮ ਕਰਾਏ ਨੇ। ਤੁਸੀਂ ਉਹਨਾਂ ਨੂੰ ਹਰ ਸਟੇਜਾਂ ਤੇ ਬੁਲਾ ਕੇ ਸੱਜਣ ਕੁਮਾਰ ਔਰ ਟੈਟਲਰ ਨੂੰ ਇੱਥੇ ਤੁਸੀਂ ਸਰੋਪੇ ਦਿੱਤੇ ਨੇ। ਯਾਰ, ਤੁਸੀਂ ਗੱਲਾਂ ਕਰਦੇ ਹੋ ਕਿ ਅਸੀਂ ਉਹਨਾਂ ਦੇ ਅੱਗੇ ਝੋਲੀ ਅੱਡ ਲਈਏ। ਬਈ, ਸਰਕਾਰ ਸਾਨੂੰ ਕਹਿ ਰਹੀ ਹੈ ਕਿ ਸਾਨੂੰ ਨਾਲ ਇਨਵੋਲਵ ਕਰੋ, ਅਸੀਂ ਵੀ ਇਸ ਦੇ ਵਿੱਚ ਹਿੱਸੇਦਾਰ ਬਣਦੇ ਹਾਂ। ਔਰ ਮੈਂ ਸਮਝਦਾ ਕਿ ਇੱਕ ਸਰਕਾਰ ਨਹੀਂ, ਮੈਨੂੰ ਕੋਈ ਵੀ ਸਰਕਾਰ ਮੇਰੇ ਕੋਲੋਂ ਇੱਥੇ ਨਾਲ ਮਨਾਉਣ ਵਾਸਤੇ ਗੱਲ ਕਰੇਗੀ, ਅਸੀਂ ਉਹਨਾਂ ਨੂੰ ਸਹਿਯੋਗ ਦੇਵਾਂਗੇ ਵੀ, ਸਹਿਯੋਗ ਲਵਾਂਗੇ। ਮੇਰਾ ਮਕਸਦ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਦੁਨੀਆ ਤੱਕ ਪਹੁੰਚਾਉਣਾ ਹੈ, ਜਿਸ ਪ੍ਰਚਾਰ ਪ੍ਰਸਾਰ ਦੇ ਵਿੱਚ ਸ਼੍ਰੋਮਣੀ ਕਮੇਟੀ ਫੇਲ ਰਹੀ ਹੈ। ਸ਼੍ਰੋਮਣੀ ਕਮੇਟੀ ਦੇ ਆਗੂ ਇਹ ਜਿਹੜੇ ਬਣੇ ਹੋਏ ਫਿਰਦੇ ਨੇ, ਇਹ ਲੋਕ ਫੇਲ ਰਹੇ ਨੇ। ਸਾਡਾ ਕੰਮ ਹੈ, ਅਸੀਂ ਉਹਨੂੰ ਕਰਾਂਗੇ। ਮੇਰੇ ਕੋਲ ਇਹਨਾਂ ਕੋਲੋਂ ਕੋਈ ਕਲੀਅਰੈਂਸ ਲੈਣ ਦੀ ਲੋੜ ਨਹੀਂ।
ਫਿਰ ਸਰਨਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਬਾਦਲ, ਭੁੰਦੜ ਸਾਹਿਬ ਆਏ ਨੇ, ਸਾਰੇ ਮਿਲ ਕੇ ਕਹਿ ਰਹੇ ਨੇ ਕਿ ਤੁਸੀਂ ਤੇ ਮੌਜੂਦਾ BJP ਸਰਕਾਰ ਦੇ ਨਾਲ ਮਿਲ ਕੇ ਇਤਿਹਾਸ ਵਿਗਾੜ ਰਹੇ ਹੈਗੇ ਹੋ।
ਕਿਹੜੇ ਸਰਵ ਧਰਮ ਸੰਮੇਲਨ ਦੇ ਵਿੱਚ ਪੱਗਾਂ ਬੰਨ੍ਹੀਆਂ ਜਾਂਦੀਆਂ ਨੇ ਸਿਰਾਂ ਦੇ ਉੱਤੇ? ਕਿ ਇੱਥੇ ਉੱਥੇ ਮਹਾਰਾਜ ਦਾ ਸਰੂਪ ਹੈਗਾ ਸੀ? ਕਿਆ ਮਤਲਬ, ਅਜੀਬ ਜਿਹੀ ਗੱਲ ਹੈ। ਮੈਨੂੰ ਇਹਨਾਂ ਗੱਲਾਂ ਦੀ ਵੀ ਜਵਾਬ ਦੇਣੇ ਪੈਣਗੇ ਹੁਣ ਮੀਡੀਆ ਦੇ ਉੱਤੇ। ਅੱਜ ਤੋਂ ਪਹਿਲੇ ਜਿੰਨੇ ਹੋਏ ਨੇ, ਸ਼੍ਰੋਮਣੀ ਕਮੇਟੀ ਨੇ ਕਰਾਏ ਨੇ ਪ੍ਰੋਗਰਾਮ, ਉਹਨਾਂ ਸਾਰਿਆਂ ਦੇ ਸਿਰਾਂ ਦੇ ਉੱਤੇ ਪੱਗਾਂ ਹੁੰਦੀਆਂ ਨੇ। ਪ੍ਰਚਾਰਕ ਬਣੇ ਹੋਏ ਨੇ ਜਾਚਕ ਸਾਹਿਬ, ਜਿਹੜੇ ਇਹਨਾਂ ਦੇ ਅੱਜ ਬੁਲਾਰੇ ਬਣ ਕੇ ਸਿਰਫ ਸਟੇਜਾਂ ਤੇ ਦਿੱਲੀ ਕਮੇਟੀ ਨੂੰ ਭੰਡਦੇ ਨੇ, ਜਿਨ੍ਹਾਂ ਨੂੰ ਅਸੀਂ ਲੀਗਲ ਨੋਟਿਸ ਵੀ ਭੇਜਿਆ ਸੀ। ਉਹਨਾਂ ਦੇ ਇਹ ਗੱਲ ਦਾ ਇਸ਼ੂ ਚੁੱਕਿਆ, ਉਹਨਾਂ ਕੋਲ ਚੁਕਵਾਇਆ ਗਿਆ, ਚੁਕਵਾਉਂਦੇ ਕਿਉਂਕਿ ਸਰਨਾ ਸਾਹਿਬ ਦੇ ਕਹਿਣ ਤੇ ਨੇ, ਕਿਉਂਕਿ ਉਹ ਵੀ ਦਸਮ ਦੇ ਵਿਰੋਧੀ ਨੇ, ਸਰਨਾ ਸਾਹਿਬ ਵੀ ਦਸਮ ਦੇ ਵਿਰੋਧੀ ਨੇ। ਸਰਦਾਰ ਮਨਜੀਤ ਸਿੰਘ ਜੀਕੇ, ਜਿਹੜਾ ਤੂੰ ਅੱਜ ਗੱਲ ਕਰ ਰਿਹਾ, ਤੂੰ ਹੀ ਕਹਿੰਦਾ ਹੁੰਦਾ ਸੀ ਨਾ ਕਿ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਤੇ ਇੱਥੇ ਤੱਕ ਕਹਿਤਾ ਸੀ ਕਿ ਗੁਰੂ ਸਾਹਿਬ ਦੇ ਬੰਗਲਾ ਸਾਹਿਬ ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ ਲਿਖਿਆ ਹੈ, ਇਹ ਬੋਰਡ ਹਟਾ ਦਿਓ, ਕਿਉਂਕਿ ਇਹ ਦਸਮ ਦੀ ਬਾਣੀ ਚ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚੀ ਹੋਈ ਬਾਣੀ ਹੈ। ਇਹ ਮਨਜੀਤ ਸਿੰਘ ਜੀਕੇ ਦੇ ਵਰਡ ਨੇ ਤੁਹਾਡੇ ਲੋਕਾਂ ਦੇ ਮੀਡੀਆ ਦੇ ਉੱਤੇ, ਇਹ ਸਰਨਾ ਸਾਹਿਬ ਬਾਰੇ ਅੱਜ ਇਹ ਗੱਲ ਕਰਦਾ ਪਿਆ। ਮੈਂ ਮਨਜੀਤ ਸਿੰਘ ਜੀਕੇ ਕੋਲੋਂ ਇਸ ਗੱਲ ਦੀ ਉਮੀਦ ਨਹੀਂ ਰੱਖ ਸਕਦਾ ਸੀ ਕਿ ਉਹ ਦਸਮ ਗ੍ਰੰਥ ਦੇ ਵਿਰੁੱਧ ਜਾ ਕੇ ਗੱਲ ਕਰੇ।
ਬੰਦੀ ਸਿੰਘਾਂ ਦਾ ਨਾਮ ਤੁਹਾਡੇ ਮੂੰਹ ਤੋਂ ਨਹੀਂ ਸੁਣਿਆ ਜਾ ਰਿਹਾ ਹੈਗਾ। ਪਰਮਜੀਤ ਸਿੰਘ ਸਰਨਾ ਤੇ ਕਹਿ ਰਹੇ ਨੇ ਆਪਾਂ ਆ ਕੇ ਕਢਾ ਲਾਂਗੇ।
ਮੈਨੂੰ ਬੜੀ ਹੈਰਾਨੀ ਹੁੰਦੀ ਔਰ ਹਾਸਾ ਆਉਂਦਾ ਹੈ ਸਰਦਾਰ ਪਰਮਜੀਤ ਸਿੰਘ ਦੀ ਸੋਚ ਦੇ ਉੱਤੇ, ਔਰ ਮੈਂ ਪੁੱਛਾਂਗਾ ਕਿ ਸਰਨਾ ਸਾਹਿਬ, ਤੁਸੀਂ ਇਹ ਜਿਹੜੀ ਗੱਲ ਕਰ ਰਹੇ ਹੋ, ਆਪ ਕਰ ਰਹੇ ਹੋ ਜਾਂ ਤੁਹਾਡੀ ਹਾਈ ਕਮਾਂਡ ਨੇ ਤੁਹਾਨੂੰ ਕਿਹਾ ਜਿਹੜਾ ਤੁਹਾਡੇ ਨਾਲ ਬੈਠੇ ਸੀ? ਜਿਹੜੇ ਭੂੰਦੜ ਸਾਹਿਬ ਤੁਹਾਡੇ ਨਾਲ ਸੱਜੇ ਪਾਸੇ ਬੈਠੇ ਆ, 10 ਸਾਲ ਸਰਕਾਰ ਦੇ ਵਿੱਚ ਵਜ਼ੀਰ ਸੀ ਉਹ। 10 ਸਾਲ ਦੀ ਸਰਕਾਰ ਦੇ ਵਿੱਚ ਇੱਕ ਮਤਾ ਅਕਾਲੀ ਦਲ ਨੇ ਪਾਸ ਨਹੀਂ ਕੀਤਾ ਅਸੈਂਬਲੀ ਦੇ ਵਿੱਚ ਇਹਨਾਂ ਬੰਦੀ ਸਿੰਘਾਂ ਦੇ ਬਾਰੇ, ਇੱਕ ਹਾਂ ਦਾ ਨਾਅਰਾ ਨਹੀਂ ਮਾਰਿਆ। ਔਰ ਐਸੀ ਸਰਕਾਰ ਨੇ ਸੈਂਟਰ ਦੀ ਸਰਕਾਰ ਨੂੰ ਚਿੱਠੀ ਲਿਖੀ ਕਿ ਇਹ ਬੰਦੀ ਸਿੰਘਾਂ ਤੋਂ ਪੰਜਾਬ ਨੂੰ ਖਤਰਾ ਹੈ, ਇਹਨਾਂ ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਜਾਏ। ਜੇ ਅਗਰ ਮੈਂ ਗਲਤ ਕਹਿ ਰਿਹਾ ਤੇ ਸਰਨਾ ਸਾਹਿਬ ਮੇਰੇ ਨਾਲ ਡਿਬੇਟ ਤੇ ਆ ਜਾਣ ਤੁਹਾਡੇ ਚੈਨਲ ਦੇ ਉੱਤੇ। ਬੰਦੀ ਸਿੰਘਾਂ ਦਾ ਇਸ਼ੂ ਤੇ ਤੁਸੀਂ ਅੱਜ ਚੁੱਕਣ ਲੱਗ ਪਏ ਹੋ, ਅਸੀਂ ਤੇ ਸ਼ੁਰੂ ਤੋਂ ਚੁੱਕਦੇ ਆ ਰਹੇ ਹਾਂ। ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਗੱਲ ਅਸੀਂ ਪਹਿਲੇ ਦਿਨ ਤੋਂ ਗੱਲ ਕਰ ਰਹੇ ਹਾਂ, ਔਰ ਜਿਸ ਦਿਨ ਤੋਂ ਕਮੇਟੀ ਆਈ ਹੈ, ਘੱਟ ਤੋਂ ਘੱਟ 10 ਵਾਰ ਇਹਦੇ ਉੱਤੇ ਚਰਚਾ ਹੋ ਚੁੱਕੀ ਸਰਕਾਰਾਂ ਦੇ ਨਾਲ, ਜਿਹੜੀਆਂ ਮੈਂ ਕੈਮਰੇ ਦੇ ਉੱਤੇ ਡਿਸਕਲੋਜ਼ ਨਹੀਂ ਕਰ ਸਕਦਾ, ਔਰ ਬੜੇ ਅੱਛੇ ਸਿੱਟੇ ਨਿਕਲਣਗੇ, ਇਹਦੇ ਉੱਤੇ ਪੋਲਿਟਿਕਸ ਨਾ ਕਰਨ। ਜਿਸ ਵਕਤ ਸੰਗਤ ਦੀ ਕਚਹਿਰੀ 'ਚ ਜਾਵਾਂਗੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਯਾਨੀ ਕਿ ਤੁਸੀਂ ਤਿਆਰ ਹੋ, ਜਿਹੜਾ ਜਦੋਂ ਵੀ ਇਲੈਕਸ਼ਨ ਹੋਣਗੇ ਤੁਸੀਂ ਉਹਦੇ ਲਈ ਬਿਲਕੁਲ ਤਿਆਰ ਹੋ?
ਦੇਖੋ,
ਤੁਹਾਡੀ ਪਾਰਟੀ ਪੂਰੀ ਤਰੀਕੇ ਨਾਲ ਤਿਆਰ ਹੈ?
ਮੈਨੂੰ 15 ਦਿਨ ਦਾ ਟਾਈਮ ਇਲੈਕਸ਼ਨ ਦਾ ਜਿਹੜਾ ਹੁੰਦਾ ਹੈ, ਮੈਨੂੰ ਉਸ ਤੋਂ ਇਲਾਵਾ 16ਵਾਂ ਦਿਨ ਨਹੀਂ ਚਾਹੀਦਾ ਇਲੈਕਸ਼ਨ ਲੜਨ ਵਾਸਤੇ, ਸੰਗਤ ਦੇ ਵਿੱਚ ਜਾਣ ਵਾਸਤੇ। ਇਹਨਾਂ ਲੋਕਾਂ ਨੂੰ, ਇਹ ਚਾਰ ਚੰਦ ਬੰਦੇ ਨੇ ਜਿਹੜੇ ਆਪਣੇ ਪੋਲੀਟੀਕਲ ਕਰਦੇ ਨੇ, ਇਹਨਾਂ ਕੋਲੋਂ 46 ਬੰਦੇ ਅਗਰ ਇਲੈਕਸ਼ਨ ਲੜਨ ਵਾਸਤੇ ਹੋ ਜਾਣਗੇ, ਤੁਸੀਂ ਜੋ ਕਹੋਗੇ ਮੈਂ ਹਾਰ ਜਾਊਂਗਾ। ਇਹ ਇਲੈਕਸ਼ਨ 46 ਬੰਦੇ ਖੜੇ ਕਰਕੇ ਦਿਖਾ ਦੇਣ ਵਾਰਡਾਂ ਦੇ ਵਿੱਚ ਜਾ ਕੇ ਕਿ ਮੈਂ 46 ਬੰਦੇ ਅਸੀਂ ਰੈਪੂਟੇਟਡ ਬੰਦੇ ਲਿਆ ਕੇ ਖੜੇ ਕਰਤੇ ਨੇ, ਜੋ ਤੁਸੀਂ ਕਹੋਗੇ ਹਾਰ ਜਾਵਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਦਿੱਲੀ ਦੀ ਸਿੱਖ ਸਰਗਰਮੀਆਂ, ਸਿੱਖ ਰਾਜਨੀਤੀ ਦੇ ਉੱਤੇ ਅਸੀਂ ਆਪਣੇ ਚੈਨਲ ਦੇ ਰਾਹੀਂ ਸਾਰੀ ਸੱਚਾਈ ਪੂਰੀ ਸੰਗਤਾਂ ਦੇ ਅੱਗੇ ਰੂਬਰੂ ਕਰਦੇ ਰਹੇ ਹੈਗੇ ਹਾਂ। ਕੱਲ੍ਹ ਦੀ ਅਗਰ ਅਸੀਂ ਗੱਲ ਕਰਦੇ ਹੈਗੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦਿੱਲੀ ਇਕਾਈ ਨੇ ਭਰਵੀਂ ਪ੍ਰੈਸ ਕਾਨਫਰੰਸ ਦੇ ਅੰਦਰ ਬੜੇ ਵੱਡੇ ਵੱਡੇ ਐਲੀਗੇਸ਼ਨਸ ਲਗਾਏ ਹੈਗੇ ਨੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਸਵਾਲ ਚੁੱਕੇ ਨੇ, ਕਿਉਂਕਿ ਉਹਨਾਂ ਕੋਲ ਮੁੱਦਾ ਹੈਗਾ ਸੀ ਕਿ ਜਿਹੜੇ ਖਾਲਸਾ ਕਾਲਜ ਹੈਗੇ ਨੇ, ਉਹਨਾਂ 'ਚ ਦੋ ਦੇ ਅੰਦਰ 6-0 ਦੀ ਸਵੀਪ ਦੇ ਨਾਲ ਉਹ ਜੇਤੂ ਹੋ ਚੁੱਕੇ ਨੇ। ਕਈ ਚੈਲੰਜ ਦਿੱਤੇ ਗਏ ਨੇ ਦਿੱਲੀ ਕਮੇਟੀ ਨੂੰ। ਉਸ ਸਾਰੇ ਮਸਲੇ ਤੇ ਗੱਲਬਾਤ ਕਰਨ ਲਈ ਅੱਜ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਪਹੁੰਚੇ ਹਾਂ। ਸਾਡੇ ਨਾਲ ਪ੍ਰਧਾਨ ਸਾਹਿਬ ਹਰਮੀਤ ਸਿੰਘ ਕਾਲਕਾ ਜੁੜ ਚੁੱਕੇ ਨੇ। ਗੱਲ ਦੀ ਸ਼ੁਰੂਆਤ ਫਤਿਹ ਦੀ ਸਾਂਝ ਤੋਂ ਕਰਨੇ ਵੀ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਮੀਤ ਸਿੰਘ ਜੀ, ਅਗਰ ਅਸੀਂ ਦਿੱਲੀ ਦੀ ਸਿੱਖ ਰਾਜਨੀਤੀ ਦੀ ਗੱਲ ਕਰੀਏ, ਯੂਥ ਹਮੇਸ਼ਾ ਕਹਿ ਲਈਏ ਕਿ ਇੱਕ ਕੌਮ ਦੀ ਸਭ ਤੋਂ ਵੱਡਾ ਪਿੱਲਰ ਮੰਨਿਆ ਜਾਂਦਾ ਹੈਗਾ। ਗੁਰਦੁਆਰਿਆਂ ਦੀ ਗੱਲ ਛੱਡ ਕੇ ਅਗਰ ਅਸੀਂ ਕਾਲਜ ਦੀ ਗੱਲ ਕਰਨੇ ਆ, 6-0 ਦੇ ਨਾਲ ਤੁਹਾਡੀ ਪਾਰਟੀ ਹਾਰ ਰਹੀ ਹੈ, ਤੁਹਾਡੀ ਟੀਮ ਯੂਥ ਹਾਰ ਰਿਹਾ ਹੈਗਾ। ਕੀ ਮੰਨ ਕੇ ਚੱਲੀਏ ਕਿ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਟੋਕਰੀ ਦਲ ਦਾ ਜਿਹੜਾ ਇੱਕ ਕਹਿ ਲਓ ਲੋਕਾਂ ਦੇ ਵਿੱਚ ਰੁਝਾਨ ਸੀ, ਉਹ ਇੱਕਦਮ ਖਤਮ ਹੋ ਗਿਆ? ਕਾਲਜ ਦੇ ਐਲੀਗੇਸ਼ਨਸ ਲੱਗ ਰਹੇ ਨੇ ਤੁਹਾਡੇ ਤੇ।
ਦੇਖੋ, ਮੈਂ ਸਮਝਦਾ ਕਿ ਇਹ ਚੁਣਾਵ ਜਿਹੜੇ ਨੇ ਨਾ, ਇਹ ਬੱਚਿਆਂ ਦੇ ਵਿੱਚ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ। ਜਿੱਥੇ ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਉਹਨਾਂ ਬੱਚਿਆਂ ਨੂੰ ਜਿਹੜੇ ਕਾਲਜ ਦੀਆਂ ਇਲੈਕਸ਼ਨਾਂ ਜਿੱਤੇ ਨੇ, ਮਗਰ ਜਿਹੜੇ ਇਹਦੇ ਉੱਤੇ ਪੋਲਿਟਿਕਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਇਹ ਗੱਲ ਸਮਝਣੀ ਪਏਗੀ। ਪਿਛਲੇ ਸਾਲ ਤੱਕ ਤੇ ਤੁਸੀਂ ਇਸ ਗੱਲ ਦੇ ਰੌਲਾ ਪਾਉਂਦੇ ਸੀ ਜੀ ਕਿ ਦਿੱਲੀ ਕਮੇਟੀ ਇੰਟਰਫੇਅਰ ਕਰਕੇ ਆਪਣੇ ਬੱਚਿਆਂ ਨੂੰ ਜਿਤਾਉਂਦੀ ਹੈ।
ਦਿੱਲੀ ਕਮੇਟੀ ਇੰਟਰਫੇਅਰ ਕਰਦੀ ਹੈ, ਇਸ ਕਰਕੇ ਬੱਚੇ ਜਿੱਤਦੇ ਹਾਰਦੇ ਨੇ। ਅਰੇ ਅਕਲ ਨੂੰ ਹੱਥ ਮਾਰੋ ਤੁਸੀਂ ਲੋਗੋ। ਇਹ ਗੁਰਦੁਆਰੇ ਦੇ ਜਿਹੜੇ ਕਾਲਜ ਦੇ ਇਲੈਕਸ਼ਨਸ ਨੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੀ ਵਾਰ ਵੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਇਹ ਇਲੈਕਸ਼ਨ ਨਹੀਂ ਹੋਣ ਦੇਣੇ। ਇਸ ਵਾਰੀ ਵੀ ਅਸੀਂ ਉਹਦੇ ਵਿੱਚ ਪਾਰਟੀਸਿਪੇਟ ਨਹੀਂ ਕੀਤਾ। ਹੁਣ ਸਾਡੇ ਬੱਚੇ ਜਿਹੜੇ ਉੱਥੇ ਆਲਰੇਡੀ ਕੰਮ ਕਰਦੇ ਨੇ ਜਾਂ ਟੀਮਾਂ ਦੇ ਹਿੱਸੇ ਨੇ, ਉਹ ਜ਼ਰੂਰ ਇਲੈਕਸ਼ਨ ਲੜਦੇ ਨੇ। ਗੁਰਦੁਆਰਾ ਕਮੇਟੀ ਇਹਦੇ ਵਿੱਚ ਇਲੈਕਸ਼ਨ ਨਹੀਂ ਲੜੀ ਹੈ, ਕਿਉਂਕਿ ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ ਕਿ ਜਦ ਤੋਂ ਅਸੀਂ ਮਿਨੋਰਟੀ ਸਟੇਟਸ ਲਿਆ ਹੈ, ਸਾਡੇ ਕਾਲਜਾਂ ਦੇ ਵਿੱਚ 50% ਤੋਂ ਉੱਪਰ ਸਿੱਖ ਬੱਚਾ ਪੜ੍ਹਦਾ। ਅਸੀਂ ਇਹ ਕਾਲਜਾਂ ਦੇ ਮਾਧਿਅਮ ਤੋਂ ਉਹਨਾਂ ਦੇ ਗਰੁੱਪਿਜ਼ਮ, ਗੁੱਟ ਨਹੀਂ ਬਣਾਉਣਾ ਚਾਹੁੰਦੇ, ਜਿਹੜੇ ਤੁਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਇਸ ਕਰਕੇ ਸਾਨੂੰ ਇਸ ਗੱਲ ਦਾ ਉਹ ਨਹੀਂ ਹੈ ਕਿ ਕੋਈ ਇਹਦੇ ਵਿੱਚ ਹਾਰੇ, ਸਾਡੀ ਕੋਈ ਹਾਰ ਹੋਈ ਹੈ ਜਾਂ ਕੁਝ ਹੋਈ ਹੈ। ਪਹਿਲੀ ਗੱਲ, ਤੁਹਾਡੀ ਕੋਈ ਜਿੱਤ ਨਹੀਂ ਹੋਈ ਹੈ। ਗੁਰੂ ਗੋਬਿੰਦ ਸਿੰਘ ਕਾਲਜ ਦੇ ਵਿੱਚ VOS ਦਾ ਇੱਕ ਗਰੁੱਪ ਸੀ, ਜਿਹੜਾ ਸਾਡੇ ਹੀ ਬੱਚੇ ਪਿਛਲੇ ਸਾਲ ਉਹੀ ਜਿੱਤੇ ਸੀ। ਉਹ ਇਸ ਵਾਰੀ ਕਿਉਂਕਿ ਅਸੀਂ ਉਹਨਾਂ ਨੂੰ ਬਾਂਹ ਨਹੀਂ ਫੜਾਈ, ਅਸੀਂ ਅੱਗੇ ਨਹੀਂ ਉਹਨਾਂ ਨੂੰ ਲੈ ਕੇ ਚੱਲੇ, ਕਿਉਂਕਿ ਸਾਡਾ ਮੋਟਿਵ ਸੀ ਕਿ ਅਸੀਂ ਇਲੈਕਸ਼ਨਸ ਤੋਂ ਥੋੜ੍ਹਾ ਆਪਣੇ ਆਪ ਨੂੰ ਗੁਰੇਜ਼ ਕਰਨਾ। ਉਹ ਜਾ ਕੇ ਤੁਸੀਂ ਸਰਨਾ ਸਾਹਿਬ ਨੇ ਉੱਥੇ ਵਿੱਚ ਪਟਕਾ ਪਵਾ ਲਏ ਜੀ ਤੇ SOI ਦੀ ਜਿੱਤ ਹੋ ਗਈ। ਸੋ ਇਹ ਆਦਤਾਂ ਜਿਹੜੀਆਂ ਨੇ ਤੁਹਾਡੀਆਂ ਕਿ ਦੂਜਿਆਂ ਦੇ ਸ਼ਹੀਦਾਂ ਦੇ ਖੂਨ ਨੂੰ ਖੂਨ ਲਾ ਕੇ ਆਪਣੇ ਆਪ ਨੂੰ ਸ਼ਹੀਦ ਬਣਨ ਦੀ। ਸੋ it doesn't matter ਕਿ ਬਈ ਇਹਦੇ ਵਿੱਚ ਕਿ ਕੋਈ ਸਾਡੀ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਨੂੰ ਕੋਈ ਫਰਕ ਪਿਆ ਹੈ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਬੱਚੇ ਉਹ ਵੀ ਸਾਡੇ ਨੇ ਜਿਹੜੇ ਜਿੱਤ ਕੇ ਆਏ ਨੇ ਔਰ ਤੁਸੀਂ ਦੇਖਣਾ ਚਾਹੁੰਦੇ ਨੇ ਜੋ ਸਾਡੇ ਨਾਲ ਬੈਠੇ ਹੋਣਗੇ। ਸੋ ਇਸ ਗੱਲਾਂ ਨੂੰ ਉੱਤੇ ਬੜਾ ਪੋਲਿਟਿਕਸ ਕਰਨ ਦੀ, ਇਹਨੂੰ ਪੋਲਿਟਿਸਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦਾ ਕਾਰਨ ਹੈ ਵੀ ਕਿ ਪੰਜਾਬ ਦੇ ਵਿੱਚ ਬਿਲਕੁਲ ਜਿੱਥੇ ਹਾਸ਼ੀਏ ਤੇ ਆ ਚੁੱਕੀ ਅੱਜ ਅਕਾਲੀ ਦਲ, ਉਹਦਾ ਹਾਲ ਤੁਸੀਂ ਦੇਖ ਹੀ ਲਿਆ ਕਿ ਜਿਸ ਤਰੀਕੇ ਦੇ ਨਾਲ ਅੱਜ ਉਸ ਪਾਰਟੀ ਦੇ ਵਿੱਚ ਇੰਨੀ ਵੱਡੀ ਮੁਸੀਬਤਾਂ ਆਉਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪਿੰਡਾਂ ਪਿੰਡਾਂ 'ਚ ਜਾ ਕੇ ਕੋਸ਼ਿਸ਼ ਕੀਤੀ ਹੈ, ਮਗਰ ਲੋਕਾਂ ਦੇ ਵਿੱਚ ਉਹਨਾਂ ਨੇ ਆਪਣੀ ਪੈਠ ਨਹੀਂ ਬਣਾ ਸਕੇ। ਇਸ ਨੂੰ, ਇਹੋ ਜਿਹੀ ਜਿੱਤ ਨੂੰ ਬੜੇ ਵੱਡੇ ਲੈਵਲ ਤੇ, ਕਿਉਂਕਿ ਇਹ ਸਾਰਾ ਜਿਹੜਾ ਇਹਨਾਂ ਦਾ IT wing ਹੈ, ਉਹਨੂੰ ਚੁੱਕ ਰਿਹਾ ਇਸ ਚੀਜ਼ ਨੂੰ, ਇਹਨੂੰ ਵੱਡਾ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਨੂੰ ਮੁਬਾਰਕ ਹੋਏ। ਸੰਗਤ ਕਿਹਦੇ ਨਾਲ ਹੈ, ਕਿਹਦੇ ਨਾਲ ਨਹੀਂ ਹੈ, ਇਹ ਆਉਣ ਵਾਲੀਆਂ ਚੋਣਾਂ 'ਚ ਪਤਾ ਚੱਲ ਜਾਏਗਾ। 6 ਮਹੀਨਿਆਂ ਬਾਅਦ ਫਿਰ ਚੋਣਾਂ ਦਾ ਬਿਗਲ ਵੱਜ ਜਾਣਾ, ਜਿਹੜਾ ਬਾਜ਼ਾਰ 'ਚ ਹੋਏਗਾ, ਜਿਹਨੂੰ ਸੰਗਤ ਲਾਈਕ ਕਰੇਗੀ, ਉਹ ਜਿੱਤ ਜਾਏਗਾ।
ਤੁਸੀਂ ਥੋੜ੍ਹੇ ਦਿਨ ਪਹਿਲੇ ਦਿੱਲੀ ਕਮੇਟੀ ਔਰ ਦਿੱਲੀ ਸਰਕਾਰ ਦੇ ਸਾਂਝੇ ਉਪਰਾਲੇ ਦੇ ਨਾਲ ਸਰਵਧਰਮ ਸੰਮੇਲਨ ਕੀਤਾ ਗਿਆ, ਜਿਹਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਵਡਿਆਈ ਕੀਤੀ ਗਈ, ਕਹਿ ਸਕਦੇ ਹੈਗੇ ਆ। ਮਗਰ ਸਰਨਾ ਸਾਹਿਬ ਨੇ ਓਪਨਲੀ ਕਿਹਾ ਹੈਗਾ ਕਿ ਤੁਹਾਨੂੰ ਸਰਕਾਰ ਦੇ ਨਾਲ ਮਿਲ ਕੇ ਚੱਲਣ ਦੀ ਕੀ ਲੋੜ ਹੈ। ਅੱਜ ਤੱਕ ਦਿੱਲੀ ਕਮੇਟੀ, ਜਿਹੜੀਆਂ ਪੁਰਾਣੀਆਂ ਕਮੇਟੀਆਂ ਰਹੀਆਂ ਨੇ, ਚਾਹੇ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰ ਲਈਏ, ਪਰਮਜੀਤ ਸਿੰਘ ਸਰਨਾ ਦੀ ਗੱਲ ਕਰ ਲਈਏ, ਅਵਤਾਰ ਸਿੰਘ ਹਿੱਤ ਦੀ ਗੱਲ ਕਰ ਲਈਏ, ਮਨਜੀਤ ਸਿੰਘ ਜੀਕੇ ਦੀ ਗੱਲ ਕਰ ਲਈਏ, ਕਿਸੇ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕਿਸੇ ਸਰਕਾਰ ਦੇ ਅੱਗੇ ਹੱਥ ਨਹੀਂ ਅੜਾਇਆ, ਸਰਕਾਰ ਕੋਲ ਪੈਸਾ ਨਹੀਂ ਲਿਆ। ਅਗਰ ਤੁਸੀਂ ਸਰਕਾਰ ਕੋਲ ਪੈਸਾ ਲੈ ਕੇ ਪ੍ਰੋਗਰਾਮ ਕਰ ਰਹੇ ਹੋ ਤਾਂ ਤੁਹਾਨੂੰ ਉਹਨਾਂ ਦੀ ਭਾਸ਼ਾ ਬੋਲਣੀ ਪਏਗੀ। ਤੁਸੀਂ ਹਿੰਦੂਤਵ ਦੀ ਗੱਲ ਕਰ ਰਹੇ ਹੋ, ਉਹ ਤੇ ਓਪਨਲੀ ਕਹਿ ਰਹੇ ਨੇ।
ਦੇਖੋ, ਸਰਦਾਰ ਪਰਮਜੀਤ ਸਿੰਘ ਸਰਨਾ ਦਾ ਦਿਮਾਗ ਹਿੱਲ ਚੁੱਕਾ ਹੈ। ਮੈਂ ਬਿਲਕੁਲ ਸਪਸ਼ਟ ਲਫ਼ਜ਼ਾਂ 'ਚ ਕਹਾਂਗਾ ਕਿ ਹਿੱਲੇ ਹੋਏ ਲਫ਼ਜ਼ ਨੇ। ਸਰਬ ਧਰਮ, ਜਿਸ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਹੈ, ਅਗਰ ਉਹਨਾਂ ਦੇ ਧਰਮ ਗੁਰੂਆਂ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਇੱਥੇ ਗੱਲ ਕੀਤੀ ਹੈ, ਤੇ ਇਹਦਾ ਮਤਲਬ ਇਹ ਅਸੀਂ ਕੀ ਕਹਿੰਦੇ, ਕਿਸੇ ਦੇ ਅੱਗੇ ਝੋਲੀ ਅੱਡ ਰਹੇ ਹਾਂ? ਕੋਈ ਅਕਲ ਨੂੰ ਹੱਥ ਮਾਰਨ ਕਿ ਕੋਈ ਜਿਹਨੂੰ ਆਪੋਜੀਸ਼ਨ ਕਰਨ ਦੇ ਨਾ ਵੀ ਕੋਈ ਐਥਿਕਸ ਹੁੰਦੇ ਨੇ, ਕੋਈ ਲਿਮਿਟ ਹੁੰਦੀ ਹੈ। ਸਰਵ ਧਰਮ ਸੰਮੇਲਨ ਹੈ, ਪਿਛਲੀ ਵਾਰ ਨਹੀਂ ਕੀਤਾ ਸੀ? ਜਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ 550 ਸਾਲ ਆਈ ਹੈ, ਅਸੀਂ ਤਾਂ ਵੀ ਇੱਥੇ ਐਨਡੀਐਮਸੀ ਭਵਨ ਦੇ ਵਿੱਚ ਕੀਤਾ। ਸਰਕਾਰ ਦੇ ਨਾਲ ਹੱਥ ਮਿਲਾਉਣਾ ਜਾਂ ਸਰਕਾਰ, ਦਿੱਲੀ ਦੀ ਸਰਕਾਰ ਨੇ ਇੱਕ ਇਨੀਸ਼ੀਏਟਿਵ ਲਿਆ, ਸਾਨੂੰ ਅਪਰੋਚ ਕੀਤੀ ਕਿ ਜੀ ਜਿਹੜੇ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਉਹਨਾਂ ਪ੍ਰੋਗਰਾਮ ਦੇ ਵਿੱਚ ਸਾਡੀ ਹਿੱਸੇਦਾਰੀ ਨਾਲ ਪਵਾਓ। ਔਰ ਅਸੀਂ ਵੀ ਇਸ ਗੱਲ ਦਾ ਸੰਗਿਆਨ ਲਿਆ ਕਿ ਜਦ ਸਰਕਾਰਾਂ ਆਉਂਦੀਆਂ ਨੇ ਤੇ ਇਹਦਾ ਪ੍ਰਚਾਰ ਪ੍ਰਸਾਰ ਵੱਡੇ ਲੈਵਲ ਤੇ ਜਾਂਦਾ ਹੈ। ਜਿਹੜੀਆਂ ਸਾਡੀਆਂ, ਕੀ ਕਹਿੰਦੇ ਨੇ, ਕੰਮ ਦੇ ਨਾਲ ਅੱਗੇ ਇੱਕ ਦੇ ਨਾਲ ਇੱਕ ਬਾਂਹ ਬਣਦੀ ਹੈ, ਉਹਨੇ ਅੱਗੇ ਤੱਕ ਪ੍ਰਸਾਰ ਕਰਨਾ ਹੈ। ਜਦ ਗੁਰੂ ਤੇਗ ਬਹਾਦਰ ਸਾਹਿਬ ਦੀ 400 ਸਾਲਾ ਸ਼ਤਾਬਦੀ ਆਈ ਹੈ ਤੇ ਕੀ ਕਹਿੰਦੇ ਨੇ, ਲਾਲ ਕਿਲੇ ਉੱਤੇ ਜਿਹੜਾ ਪ੍ਰੋਗਰਾਮ ਹੋਇਆ, ਸਰਕਾਰ ਦੀ ਨਾਲ ਇਨਵੋਲਵਮੈਂਟ ਨਹੀਂ ਸੀ? ਸੋ ਪਟਨਾ ਸਾਹਿਬ ਅਸੀਂ ਸ਼ਤਾਬਦੀ ਮਨਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਕਿਆ ਸਰਕਾਰ ਦੀ ਉਹਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ ਸੀ? ਇਹ ਕਿਹੜੀ ਨਵੀਂ ਗੱਲ ਕਰਤੀ ਕਿ ਜੀ ਸਰਕਾਰਾਂ ਨਾਲ ਅਸੀਂ ਨਹੀਂ ਕੀਤਾ? ਅਰੇ ਭਾਈ, ਤੁਸੀਂ ਪੈਰਾਂ ਤੇ ਪੈਂਦੇ ਰਹੇ ਹੋ, ਤੁਸੀਂ ਰਾਹੁਲ ਗਾਂਧੀ ਵਰਗੇ ਦੇ ਪੈਰਾਂ 'ਚ ਪੈ ਪੈ ਕੇ ਤੁਸੀਂ ਕੰਮ ਕਰਾਏ ਨੇ, ਤੁਸੀਂ ਉਹਨਾਂ ਨੂੰ ਹਰ ਸਟੇਜਾਂ ਤੇ ਬੁਲਾ ਕੇ ਸੱਜਣ ਕੁਮਾਰ ਔਰ ਟੈਟਲਰ ਨੂੰ ਇੱਥੇ ਤੁਸੀਂ ਸਰੋਪੇ ਦਿੱਤੇ ਨੇ। ਯਾਰ, ਤੁਸੀਂ ਗੱਲਾਂ ਕਰਦੇ ਹੋ ਕਿ ਅਸੀਂ ਉਹਨਾਂ ਦੇ ਅੱਗੇ ਝੋਲੀ ਅੱਡ ਲਈਏ। ਬਈ ਸਰਕਾਰ ਸਾਨੂੰ ਕਹਿ ਰਹੀ ਹੈ ਕਿ ਸਾਨੂੰ ਨਾਲ ਇਨਵੋਲਵ ਕਰੋ, ਅਸੀਂ ਵੀ ਇਸ ਦੇ ਵਿੱਚ ਹਿੱਸਾਦਾਰ ਬਣਦੇ ਹਾਂ। ਔਰ ਮੈਂ ਸਮਝਦਾ ਕਿ ਇੱਕ ਸਰਕਾਰ ਨਹੀਂ, ਮੈਨੂੰ ਕੋਈ ਵੀ ਸਰਕਾਰ ਮੇਰੇ ਕੋਲੋਂ ਇੱਥੇ ਨਾਲ ਮਨਾਉਣ ਵਾਸਤੇ ਗੱਲ ਕਰੇਗੀ, ਅਸੀਂ ਉਹਨਾਂ ਨੂੰ ਸਹਿਯੋਗ ਦੇਵਾਂਗੇ ਵੀ, ਸਹਿਯੋਗ ਲਵਾਂਗੇ। ਮੇਰਾ ਮਕਸਦ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਦੁਨੀਆ ਤੱਕ ਪਹੁੰਚਾਉਣਾ ਹੈ, ਜਿਸ ਪ੍ਰਚਾਰ ਪ੍ਰਸਾਰ ਦੇ ਵਿੱਚ ਸ਼੍ਰੋਮਣੀ ਕਮੇਟੀ ਫੇਲ ਰਹੀ ਹੈ, ਸ਼੍ਰੋਮਣੀ ਕਮੇਟੀ ਦੇ ਆਗੂ ਇਹ ਜਿਹੜੇ ਬਣੇ ਹੋਏ ਫਿਰਦੇ ਨੇ, ਇਹ ਲੋਕ ਫੇਲ ਰਹੇ ਨੇ। ਸਾਡਾ ਕੰਮ ਹੈ, ਅਸੀਂ ਉਹਨੂੰ ਕਰਾਂਗੇ। ਮੇਰੇ ਕੋਲ ਇਹਨਾਂ ਕੋਲੋਂ ਕੋਈ ਕਲੀਅਰੈਂਸ ਲੈਣ ਦੀ ਲੋੜ ਨਹੀਂ ਹੈ।
ਤੁਹਾਡੀ ਗੱਲ ਠੀਕ ਹੈ, ਤੁਸੀਂ ਪ੍ਰਧਾਨ ਹੋ, ਤੁਹਾਡੇ ਕੋਲ ਪਾਵਰ ਹੈ, ਤੁਹਾਨੂੰ ਕਿਸੇ ਕੋਲ ਕਲੀਅਰੈਂਸ ਲੈਣ ਦੀ ਲੋੜ ਨਹੀਂ, ਮਗਰ ਫਿਰ ਜੀ।
ਨਹੀਂ ਕਿਸੇ ਕੋਲ ਕਲੀਅਰੈਂਸ ਨਹੀਂ। ਮੈਂ ਸੰਗਤ ਕੋਲ ਹਰ ਗੱਲ ਦੀ ਕਲੀਅਰੈਂਸ ਲੈਂਦਾ, ਸੰਗਤ ਨੂੰ ਇੱਥੇ ਨਾਲ ਲਿਆਂਦਾ, ਸਹਿਯੋਗੀ ਬਣਾਉਂਦਾ। ਸਾਰੀਆਂ ਸਿੰਘ ਸਭਾਵਾਂ ਦੀ ਅਸੀਂ ਮੀਟਿੰਗ ਕਰਦੇ ਹਾਂ। ਇਹ ਜਿਹੜੇ ਲੀਡਰ ਬਣੇ ਫਿਰਦੇ ਨੇ, ਇਹਨਾਂ ਦੇ ਸਹਿਯੋਗ ਦੀ ਗੱਲ ਹੈ, ਮੇਰੀ ਗੱਲ ਨੂੰ ਮਿਸਇੰਟਰਪ੍ਰੀਟ ਨਾ ਕਰੋ।
ਨਹੀਂ, ਤੁਹਾਡੀ ਗੱਲ ਮੈਂ ਫਿਰ ਕਹਾਂਗਾ, ਤੁਸੀਂ ਮੇਰੀ ਗੱਲ ਨੂੰ ਤਾਂ ਇਸ਼ੂ ਪਕੜਿਆ, ਲੇਕਿਨ ਗੱਲ ਹੈਗੀ ਕਿ ਅਗਰ ਤੁਸੀਂ ਪਹਿਲੇ ਵੀ ਸਰਕਾਰਾਂ ਦੇ ਨਾਲ ਮਿਲ ਕੇ ਕੰਮ ਕੀਤਾ ਹੈ, ਤਾਂ ਫਿਰ ਸਰਨਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਬਾਦਲ, ਭੁੰਦੜ ਸਾਹਿਬ ਆਏ ਨੇ, ਸਾਰੇ ਮਿਲ ਕੇ ਕਹਿ ਰਹੇ ਨੇ ਕਿ ਤੁਸੀਂ ਤੇ ਮੌਜੂਦਾ ਬੀਜੇਪੀ ਸਰਕਾਰ ਦੇ ਨਾਲ ਮਿਲ ਕੇ ਇਤਿਹਾਸ ਵਿਗਾੜ ਰਹੇ ਹੈਗੇ ਹੋ। ਕੋਈ ਵੀ ਉੱਥੇ ਨੰਗੇ ਸਿਰ ਨਹੀਂ ਸੀ, ਸਾਰੇ ਤਕਰੀਬਨ ਹਿੰਦੂਆਂ ਨੂੰ ਸਟੇਜ ਦਿੱਤੀ ਗਈ ਹੈ, ਓਪਨਲੀ ਕਿਹਾ ਜਾ ਰਿਹਾ।
ਕਿਹੜੇ ਸਰਬ ਧਰਮ ਸੰਮੇਲਨ ਦੇ ਵਿੱਚ ਪੱਗਾਂ ਬੰਨ੍ਹੀਆਂ ਜਾਂਦੀਆਂ ਨੇ ਸਿਰਾਂ ਦੇ ਉੱਤੇ? ਕਿ ਇੱਥੇ ਉੱਥੇ ਮਹਾਰਾਜ ਦਾ ਸਰੂਪ ਹੈਗਾ ਸੀ? ਕਿਆ ਮਤਲਬ ਅਜੀਬ ਜਿਹੀ ਗੱਲ ਹੈ। ਮੈਨੂੰ ਇਹਨਾਂ ਗੱਲਾਂ ਦੀ ਵੀ ਜਵਾਬ ਦੇਣੇ ਪੈਣਗੇ ਹੁਣ ਮੀਡੀਆ ਦੇ ਉੱਤੇ। ਆਪਣਾ ਪ੍ਰੀਸ਼ੀਅਸ ਟਾਈਮ ਹੈ ਤੁਹਾਡਾ ਵੀ, ਮੇਰਾ ਵੀ, ਆਪਾਂ ਗੱਲ ਕੰਕਰੀਟ ਕਰੀਏ। ਇਹਨਾਂ ਲੋਕਾਂ ਦੀ ਗੱਲ ਮੈਂ ਜਵਾਬ ਦੇਵਾਂ ਜੀ ਸਿਰਾਂ ਤੇ ਕੱਪੜੇ ਨਹੀਂ ਸੀ। ਕਿਹੜੇ ਸਿਰ ਦੇ ਉੱਤੇ? ਸਰਬ ਧਰਮ ਸੰਮੇਲਨਾਂ ਦੇ ਵਿੱਚ ਸਿਰਾਂ ਦੇ ਉੱਤੇ ਪੱਗਾਂ ਬੰਨ੍ਹੀਆਂ ਹੁੰਦੀਆਂ ਨੇ। ਅੱਜ ਤੋਂ ਪਹਿਲੇ ਜਿੰਨੇ ਹੋਏ ਨੇ, ਸ਼੍ਰੋਮਣੀ ਕਮੇਟੀ ਨੇ ਕਰਾਏ ਨੇ ਪ੍ਰੋਗਰਾਮ, ਉਹਨਾਂ ਸਾਰਿਆਂ ਦੇ ਸਿਰਾਂ ਦੇ ਉੱਤੇ ਪੱਗਾਂ ਹੁੰਦੀਆਂ ਨੇ। ਸੋ ਕਿਹੋ ਜਿਹੀ ਗੱਲਾਂ ਕਰਨੀਆਂ, ਇਹਨਾਂ ਗੱਲਾਂ ਦਾ ਕੀ ਜਵਾਬ ਹੈ? ਕਿਉਂਕਿ ਪ੍ਰੋਬਲਮ ਇਹਨਾਂ ਨੂੰ ਇਹ ਵੇ ਕਿ ਜਿਸ ਵਕਤ ਸੰਗਤ ਉੱਥੇ ਪਹੁੰਚਦੀ ਹੈ, ਲੋਕ ਇਸ ਗੱਲਾਂ ਤੋਂ ਜਾਣੂ ਹੁੰਦੇ ਨੇ, ਲੋਕ ਪ੍ਰੇਸ ਕਰਦੇ ਨੇ ਪ੍ਰੋਗਰਾਮ ਦੀ, ਇਹਨਾਂ ਦੇ ਢਿੱਡ ਪੀੜ ਹੁੰਦੀ ਹੈ ਔਰ ਉਹਦੇ ਚੋਂ ਕੋਈ ਗੱਲ ਨਾ ਕੋਈ ਨਾ ਕੋਈ ਕੱਢ ਕੇ ਲਿਆਣੀ, ਹੋਰ ਕੋਈ ਗੱਲ ਨਹੀਂ।
ਤੁਹਾਡੀ ਗੱਲ ਠੀਕ ਹੈ, ਲੇਕਿਨ ਇਲਜ਼ਾਮ ਆਪਣੀ ਥਾਂ ਨੇ, ਉਹਨਾਂ ਨੇ ਲਗਾਏ ਨੇ, ਪ੍ਰੈਸ ਕਾਨਫਰੰਸ ਕਰਕੇ ਦੁਨੀਆ ਦੇ ਅੱਗੇ ਪੱਖ ਰੱਖਿਆ ਤੇ ਅਸੀਂ ਤੁਹਾਡਾ ਪੱਖ ਲੈਣਾ ਹੈ, ਅਸੀਂ ਆਪਣੀ ਡਿਊਟੀ ਪੂਰੀ ਕਰ ਰਹੇ ਹੈਗੇ ਹਾਂ। ਮਨਜੀਤ ਸਿੰਘ ਜੀਕੇ ਨੇ ਕੱਲ੍ਹ ਐਲੀਗੇਸ਼ਨ ਲਗਾਇਆ, ਜੀਐਚਪੀਐਸ ਦੀ ਪੰਜਵੀਂ ਕਲਾਸ ਦੀ ਜਿਹੜੀ ਕਿਤਾਬ ਹੈਗੀ ਹੈ, ਉਹਦੇ ਅੰਦਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਹਾਕਾਲ ਦਾ ਪੁਜਾਰੀ ਦੱਸਿਆ ਗਿਆ। ਇੱਥੇ ਮਹਾਕਾਲ ਔਰ ਪੁਜਾਰੀ ਜੋ ਵਿਚਿੱਤਰ ਨਾਟਕ 'ਚ ਐਗਜ਼ਾਮਪਲ ਆਂਦਾ ਹੈ, ਕੀ ਹੈ ਕਿਤਾਬ? ਮੈਂ ਸਿੱਧਾ ਸਿੱਧਾ ਸਵਾਲ ਹੈ, ਸੰਗਤਾਂ ਲਾਈਵ ਦੇਖ ਰਹੀਆਂ ਨੇ ਸਾਡੇ ਇਸ ਪ੍ਰੋਗਰਾਮ ਨੂੰ। ਇਹ ਕਿਤਾਬ ਹੈ ਹੁਣੇ ਆਈ ਹੈ, ਕੁਝ ਸਾਲਾਂ ਤੋਂ ਚੱਲ ਰਹੀ ਹੈ, ਕਲੀਅਰ ਕਰੋ।
ਦੇਖੋ, ਅਸੀਂ ਸਾਡੇ ਸੰਗਿਆਨ ਦੇ ਵਿੱਚ ਜਿਹੜੀ ਗੱਲ ਲਿਆਈ ਗਈ, ਮਹਾਕਾਲ ਦੀ ਜਿਹੜੀ ਗੱਲ ਕੀਤੀ ਹੈ, ਹੇਮਕੁੰਡ ਸਾਹਿਬ ਦੇ ਉੱਤੇ ਇਹ ਜਿਹੜਾ ਚੈਪਟਰ ਹੈਗਾ, ਹੇਮਕੁੰਡ ਸਾਹਿਬ ਦੇ ਵਿੱਚ ਜਿਹੜੀ ਜਗ੍ਹਾ ਵੇ ਉਹ ਗੁਰਦੁਆਰਾ ਸਾਹਿਬ, ਉਹਦੀ ਖੋਜ ਕਿੱਥੋਂ ਹੋਈ ਹੈ? ਉਹਦੀ ਖੋਜ ਹੋਈ ਹੈ ਬਚਿੱਤਰ ਨਾਟਕ ਦੀ ਲਾਈਨਾਂ ਦੇ ਵਿੱਚੋਂ। ਹੇਮਕੁੰਡ ਪਰਬਤ ਹੈ ਜਹਾਂ ਦੀ ਗੱਲ ਤੋਂ ਹੋਈ ਹੈ ਸ਼ੁਰੂ। ਉਹਦੇ ਵਿੱਚ ਲਿਖਿਆ ਹੋਇਆ ਹੈ, ਮਹਾਕਾਲ ਦੀ ਜਿਹੜੀ ਪੂਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਕੀਤੀ ਹੈ ਔਰ ਮਹਾਕਾਲ ਦਾ ਅਰਥ ਜਿਹੜਾ ਹੈ ਉਹ ਮਹਾਨ ਕੋਸ਼ ਦੇ ਵਿੱਚ ਪਰਮੇਸ਼ਵਰ ਨੂੰ ਕਿਹਾ ਗਿਆ। ਜੇ ਪਰਮੇਸ਼ਵਰ ਦੀ ਪੂਜਾ ਨਹੀਂ ਕੀਤੀ, ਅਕਾਲ ਪੁਰਖ ਦੀ ਪੂਜਾ ਨਹੀਂ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਫਿਰ ਉੱਥੇ ਕੀ ਕੀਤਾ? ਇਹ ਗੱਲਾਂ ਨੂੰ ਮਿਸਇੰਟਰਪ੍ਰੀਟ ਕਰਕੇ ਲੋਕਾਂ ਨੂੰ ਭੜਕਾਣਾ। ਮੈਂ ਇਹਨਾਂ ਦਾ ਜਵਾਬ ਮੈਨੂੰ ਪਤਾ ਸੀ, ਕਿਉਂਕਿ ਇਹਨਾਂ ਲੋਕਾਂ ਨੇ ਹਰਕਤਾਂ ਇਹਨਾਂ ਦੀਆਂ ਹਮੇਸ਼ਾ ਨੈਗੇਟਿਵ ਪਾਸੇ ਪਾਸੇ ਚੱਲਦੀਆਂ ਨੇ। ਇਹਨਾਂ ਨੇ ਇਸ ਗੱਲ ਦਾ, ਕਿਉਂਕਿ ਇਹਨਾਂ ਦੇ ਇੱਕ ਪ੍ਰਚਾਰਕ ਬਣੇ ਹੋਏ ਨੇ ਜਾਚਕ ਸਾਹਿਬ, ਜਿਹੜੇ ਇਹਨਾਂ ਦੇ ਅੱਜ ਬੁਲਾਰੇ ਬਣ ਕੇ ਸਿਰਫ ਸਟੇਜਾਂ ਤੇ ਦਿੱਲੀ ਕਮੇਟੀ ਨੂੰ ਭੰਡਦੇ ਨੇ, ਜਿਨ੍ਹਾਂ ਨੂੰ ਅਸੀਂ ਲੀਗਲ ਨੋਟਿਸ ਵੀ ਭੇਜਿਆ ਸੀ। ਉਹਨਾਂ ਦੇ ਇਹ ਗੱਲ ਦਾ ਇਸ਼ੂ ਚੁੱਕਿਆ, ਉਹਨਾਂ ਕੋਲ ਚੁਕਵਾਇਆ ਗਿਆ। ਚੁਕਵਾਉਂਦੇ ਕਿਉਂਕਿ ਸਰਨਾ ਸਾਹਿਬ ਦੇ ਕਹਿਣ ਤੇ ਨੇ, ਕਿਉਂਕਿ ਉਹ ਵੀ ਦਸਮ ਦੇ ਵਿਰੋਧੀ ਨੇ, ਸਰਨਾ ਸਾਹਿਬ ਵੀ ਦਸਮ ਦੇ ਵਿਰੋਧੀ ਨੇ। ਜਿਹੜਾ ਦਸਮ ਦਾ ਵਿਰੋਧੀ ਬੰਦਾ ਹੋਏਗਾ, ਉਹਨੂੰ ਇਹ ਗੱਲ ਸੂਟ ਕਰਦੀ ਹੈ। ਮਗਰ ਮੈਂ ਇਹਨਾਂ ਕੋਲ ਪੁੱਛਣਾ ਚਾਹੁੰਦਾ, ਸਰਦਾਰ ਮਨਜੀਤ ਸਿੰਘ ਜੀਕੇ, ਜਿਹੜਾ ਤੂੰ ਅੱਜ ਗੱਲ ਕਰ ਰਿਹਾ, ਤੂੰ ਹੀ ਕਹਿੰਦਾ ਹੁੰਦਾ ਸੀ ਨਾ ਕਿ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਤੇ ਇੱਥੇ ਤੱਕ ਕਹਿਤਾ ਸੀ ਕਿ ਗੁਰੂ ਸਾਹਿਬ ਦੇ ਬੰਗਲਾ ਸਾਹਿਬ ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ ਲਿਖਿਆ ਹੈ, ਇਹ ਬੋਰਡ ਹਟਾ ਦਿਓ, ਕਿਉਂਕਿ ਇਹ ਦਸਮ ਦੀ ਬਾਣੀ ਚ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚੀ ਹੋਈ ਬਾਣੀ ਹੈ। ਇਹ ਮਨਜੀਤ ਸਿੰਘ ਜੀਕੇ ਦੇ ਵਰਡ ਨੇ ਤੁਹਾਡੇ ਲੋਕਾਂ ਦੇ ਮੀਡੀਆ ਦੇ ਉੱਤੇ, ਇਹ ਸਰਨਾ ਸਾਹਿਬ ਮਾਰੇ। ਅੱਜ ਇਹ ਗੱਲ ਕਰਦਾ ਪਿਆ। ਅਸੀਂ ਉਸੇ ਵਕਤ ਚਿੱਠੀ ਲਿਖੀ ਹੈ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਉਹਨਾਂ ਨੂੰ ਦੱਸਤਾ ਹੈ ਕਿ ਇਹ ਮਹਾਕਾਲ ਦਾ ਮਕਸਦ ਔਰ ਨਾਮ ਜਿਹੜਾ ਹੈ, ਜਿਹੜਾ ਲਫ਼ਜ਼ ਹੈ, ਉਹ ਮਹਾਨ ਕੋਸ਼ ਦੇ ਵਿੱਚ ਇਹਦਾ ਇਹ ਮਤਲਬ ਹੈ। ਅਗਰ ਇਹਦਾ ਕੋਈ ਹੋਰ ਦੂਸਰਾ ਮਤਲਬ ਬਣਦਾ ਹੈ, ਕੋਈ ਹੋਰ ਤੁਸੀਂ ਗੱਲ ਸਮਝਦੇ ਹੋ ਕਿ ਮਹਾਨ ਕੋਸ਼ ਠੀਕ ਨਹੀਂ ਹੈਗਾ, ਤੇ ਦੱਸ ਦਿਓ ਤੁਸੀਂ ਪੰਥ ਨੂੰ ਕਿ ਇਸ ਮਹਾਨ ਕੋਸ਼ ਨੂੰ ਹੁਣ ਮੰਨਣਾ ਨਹੀਂ ਹੈ। ਕਾਹਨ ਸਿੰਘ ਨਾਭਾ ਹੋਣਾਂ ਦਾ ਜਿਹੜਾ ਮਹਾਨ ਕੋਸ਼ ਹੈਗਾ, ਅਸੀਂ ਉਹਨੂੰ ਮੰਨਣਾ ਬੰਦ ਕਰਵਾ ਦਿਆਂਗੇ। ਜਥੇਦਾਰ ਅਕਾਲ ਤਖਤ ਹੁਕਮ ਕਰ ਦੇਣ, ਕੁਝ ਵੀ ਕਰ ਸਕਦੇ ਨੇ, ਇਹਨਾਂ ਦੇ ਕਹਿਣ ਤੇ ਸਾਰਾ ਕੁਝ ਹੁੰਦਾ ਹੈ, ਇਹ ਵੀ ਕਰਾ ਦੇਣ। ਸੋ ਅਸੀਂ ਇਹ ਕਲੈਰਿਟੀ ਲਿਖੀ ਉਸ ਚਿੱਠੀ ਦੇ ਵਿੱਚ ਕਿ ਸੰਗਤਾਂ ਦੇ ਵਿੱਚ ਦੁਚਿੱਤੀ ਪਾਈ ਜਾ ਰਹੀ ਹੈ, ਤੁਸੀਂ ਇਹਦੀ ਕਲੈਰਿਟੀ ਦੇ ਦਿਓ, ਤੇ ਜਥੇਦਾਰ ਸਾਹਿਬ ਨੂੰ ਜਾ ਕੇ ਤੁਸੀਂ ਮੀਡੀਆ ਰਾਹੀਂ ਪੁੱਛ ਸਕਦੇ ਹੋ।
ਮਤਲਬ ਕਿਤੇ ਨਾ ਕਿਤੇ ਜਿਸ ਮਸਲੇ ਦੇ ਉੱਤੇ, ਦਸਮ ਗ੍ਰੰਥ ਦੇ ਮੁੱਦੇ ਉੱਤੇ ਕੌਮ ਦੁਚਿੱਤੀ ਹੈਗੀ ਸੀ, ਉਸ ਤੁਹਾਡੇ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਉਸ ਮੁੱਦੇ ਦੇ ਉੱਤੇ ਰਾਜਨੀਤੀ ਕਰ ਰਿਹਾ ਹੈ?
ਦੇਖੋ, ਬਿਲਕੁਲ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਬਾਦਲ ਸਿਰਫ ਪਰਮਜੀਤ ਸਿੰਘ ਸਰਨਾ ਦਿੱਲੀ ਦੇ ਵਿੱਚ ਜਿਸ ਤਰ੍ਹਾਂ, ਕਿਉਂਕਿ ਅੱਜ ਪਤਾ ਹੈ ਹਾਲ ਕੀ ਹੋ ਚੁੱਕਾ ਹੈ, ਤੁਸੀਂ ਦੇਖਿਆ ਅਕਾਲੀ ਦਲ ਦਾ ਅੱਜ ਹਾਲ ਹੋ ਚੁੱਕਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਅੱਜ ਖੁਦ ਨਹੀਂ ਪਤਾ ਚੱਲ ਰਿਹਾ ਕਿ ਮੈਂ ਕਿਹਨੂੰ ਨਾਲ ਲੈ ਕੇ ਚੱਲਣਾ, ਕਿਹਨੂੰ ਨਾਲ ਨਹੀਂ ਲੈ ਕੇ ਚੱਲਣਾ। ਅਰੇ, ਗਲੀਆਂ ਦੇ ਵਿੱਚ ਸਬਜ਼ੀਆਂ ਦੇ ਹੋਕੇ ਦੇਣ ਵਾਲਿਆਂ ਨੂੰ ਤੁਸੀਂ ਪਾਰਟੀ ਦੇ ਸਪੋਕਸਮੈਨ ਬਣਾ ਦਿੰਦੇ ਹੋ, ਹੈਂ, ਜਿਨ੍ਹਾਂ ਦੇ ਉੱਤੇ ਸਬਜ਼ੀਆਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਨੇ ਸਮੇਂ ਤੋਂ, ਤੇ ਤੁਸੀਂ ਕਹੋ ਜੀ ਕਿ ਪਾਰਟੀ ਦੇ ਅੱਜ ਉਹ ਸਪੋਕਸਮੈਨ ਬਣ ਰਹੇ ਨੇ, ਤੇ ਫਿਰ ਤੁਸੀਂ ਹਾਲ ਦੇਖ ਸਕਦੇ ਹੋ ਕਿ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਦਾ ਇਹ ਹਾਲ ਕਰਕੇ ਰੱਖਤਾ ਤੁਸੀਂ। ਸੋ ਅੱਜ ਪਰਮਜੀਤ ਸਿੰਘ ਸਰਨਾ ਦੀ ਜਿਹੜੀ ਸੋਚ ਹੈ, ਉਸ ਸੋਚ ਦੇ ਮੁਤਾਬਿਕ ਉਹਨੇ ਸਟੈਪ ਚੁੱਕਿਆ। ਮਨਜੀਤ ਸਿੰਘ ਜੀਕੇ ਦੀ ਮਜਬੂਰੀ ਹੈ, ਪਤਾ ਨਹੀਂ ਉਹਨੂੰ ਕਿਉਂਕਿ ਸਰਨਾ ਸਾਹਿਬ ਤੋਂ ਡਰ ਲੱਗਦਾ ਹੈ ਜਾਂ ਉਹਨਾਂ ਨੂੰ ਆਪਣੇ ਕੇਸਾਂ ਕਰਕੇ ਜਿਹੜਾ ਹੁਣ ਨਵਾਂ ਬੰਦਾ ਮੈਂਬਰ ਇਹਨਾਂ ਨੇ ਵਿੱਚ ਪਾਇਆ ਉਸ ਤੋਂ ਡਰ ਲੱਗਦਾ ਹੈ, ਇਸ ਕਰਕੇ ਉਹਦੀ ਹਾਂ 'ਚ ਹਾਂ ਮਿਲਾਤੀ। ਵਰਨਾ ਮੈਂ ਮਨਜੀਤ ਸਿੰਘ ਜੀਕੇ ਕੋਲੋਂ ਇਸ ਗੱਲ ਦੀ ਉਮੀਦ ਨਹੀਂ ਰੱਖ ਸਕਦਾ ਸੀ ਕਿ ਉਹ ਦਸਮ ਗ੍ਰੰਥ ਦੇ ਵਿਰੁੱਧ ਜਾ ਕੇ ਗੱਲ ਕਰੇ।
ਹਰਮੀਤ ਸਿੰਘ ਜੀ, ਬੰਦੀ ਸਿੰਘਾਂ ਦੀ ਅਗਰ ਅਸੀਂ ਗੱਲ ਕਰਦੇ ਹੈਗੇ ਹਾਂ, ਪਰਮਜੀਤ ਸਿੰਘ ਸਰਨਾ ਨੇ ਕੱਲ੍ਹ ਪ੍ਰੈਸ ਕਾਨਫਰੰਸ ਦਾਅਵਾ ਕੀਤਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਆਂਦੇ ਸਾਰ 6 ਮਹੀਨੇ ਦੇ ਅੰਦਰ ਅੰਦਰ ਪੂਰੀ ਦੀ ਪੂਰੇ ਜਿਹੜੇ ਬੰਦੀ ਸਿੰਘ ਹੈਗੇ ਨੇ, ਸਾਰੇ ਜੇਲ੍ਹਾਂ ਚੋਂ ਬਾਹਰ ਆ ਜਾਣਗੇ। ਉਹ ਚਾਹੇ ਭਾਈ ਰਾਜੋਆਣਾ ਦੀ ਗੱਲ ਕਰ ਲਈਏ, ਭਾਈ ਜਗਤਾਰ ਸਿੰਘ ਹਵਾਰਾ ਦੀ ਗੱਲ ਕਰ ਲਈਏ। ਤੁਹਾਡੀ ਕਮੇਟੀ ਕਿੱਥੇ ਖਲੋਤੀ ਹੈ? ਲਗਾਤਾਰ ਜਿੰਨੇ ਸਾਲਾਂ ਤੋਂ ਤੁਸੀਂ ਹੋ, ਬੰਦੀ ਸਿੰਘਾਂ ਦਾ ਨਾਮ ਤੁਹਾਡੇ ਮੂੰਹ ਤੋਂ ਨਹੀਂ ਸੁਣਿਆ ਜਾ ਰਿਹਾ ਹੈਗਾ। ਪਰਮਜੀਤ ਸਿੰਘ ਸਰਨਾ ਤੇ ਕਹਿ ਰਹੇ ਨੇ ਆਪਾਂ ਆ ਕੇ ਕਢਾ ਲਾਂਗੇ।
ਮੈਨੂੰ ਬੜੀ ਹੈਰਾਨੀ ਹੁੰਦੀ ਔਰ ਹਾਸਾ ਆਉਂਦਾ ਹੈ ਸਰਦਾਰ ਪਰਮਜੀਤ ਸਿੰਘ ਦੀ ਸੋਚ ਦੇ ਉੱਤੇ। ਔਰ ਮੈਂ ਪੁੱਛਾਂਗਾ ਕਿ ਸਰਨਾ ਸਾਹਿਬ, ਤੁਸੀਂ ਇਹ ਜਿਹੜੀ ਗੱਲ ਕਰ ਰਹੇ ਹੋ, ਆਪ ਕਰ ਰਹੇ ਹੋ ਜਾਂ ਤੁਹਾਡੀ ਹਾਈ ਕਮਾਂਡ ਨੇ ਤੁਹਾਨੂੰ ਕਿਹਾ, ਜਿਹੜਾ ਤੁਹਾਡੇ ਨਾਲ ਬੈਠੇ ਸੀ? ਜਿਹੜੇ ਭੂੰਦੜ ਸਾਹਿਬ ਤੁਹਾਡੇ ਨਾਲ ਸੱਜੇ ਪਾਸੇ ਬੈਠੇ ਆ, 10 ਸਾਲ ਸਰਕਾਰ ਦੇ ਵਿੱਚ ਵਜ਼ੀਰ ਸੀ ਉਹ। 10 ਸਾਲ ਦੀ ਸਰਕਾਰ ਦੇ ਵਿੱਚ ਇੱਕ ਮਤਾ ਅਕਾਲੀ ਦਲ ਨੇ ਪਾਸ ਨਹੀਂ ਕੀਤਾ ਅਸੈਂਬਲੀ ਦੇ ਵਿੱਚ ਇਹਨਾਂ ਬੰਦੀ ਸਿੰਘਾਂ ਦੇ ਬਾਰੇ, ਇੱਕ ਹਾਂ ਦਾ ਨਾਅਰਾ ਨਹੀਂ ਮਾਰਿਆ। ਔਰ ਐਸੀ ਸਰਕਾਰ ਨੇ ਸੈਂਟਰ ਦੀ ਸਰਕਾਰ ਨੂੰ ਚਿੱਠੀ ਲਿਖੀ ਕਿ ਇਹ ਬੰਦੀ ਸਿੰਘਾਂ ਤੋਂ ਪੰਜਾਬ ਨੂੰ ਖਤਰਾ ਹੈ, ਇਹਨਾਂ ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਜਾਏ। ਜੇ ਅਗਰ ਮੈਂ ਗਲਤ ਕਹਿ ਰਿਹਾ ਤੇ ਸਰਨਾ ਸਾਹਿਬ ਮੇਰੇ ਨਾਲ ਡਿਬੇਟ ਤੇ ਆ ਜਾਣ ਤੁਹਾਡੇ ਚੈਨਲ ਦੇ ਉੱਤੇ ਕਿ ਇਹ ਪੰਜਾਬ, ਔਰ ਇਹ ਇਹਨਾਂ ਨੇ ਹੀ ਉਹਦਾ ਮੁੱਦਾ ਚੁੱਕਿਆ ਸੀ ਕਿ ਜੀ ਇਹ ਸਰਕਾਰ ਕਿਸ ਤਰ੍ਹਾਂ ਲਿਖ ਕੇ ਦੇ ਸਕਦੀ ਹੈ। ਇਹ ਸਰਨਾ ਸਾਹਿਬ ਦੋਵੇਂ ਭਰਾਵਾਂ ਨੇ ਇਹਦੇ ਉੱਤੇ ਪ੍ਰੈਸ ਕਾਨਫਰੰਸਾਂ ਕੀਤੀਆਂ ਸੀ ਕਿ ਸਰਕਾਰਾਂ ਇਹ ਲਿਖ ਰਹੀਆਂ ਨੇ, ਇਹ ਬੰਦੀ ਸਿੰਘਾਂ ਦੇ ਇੰਨੇ ਖਿਲਾਫ ਨੇ। ਬੰਦੀ ਸਿੰਘਾਂ ਦਾ ਇਸ਼ੂ ਤੇ ਤੁਸੀਂ ਅੱਜ ਚੁੱਕਣ ਲੱਗ ਪਏ ਹੋ, ਅਸੀਂ ਤੇ ਸ਼ੁਰੂ ਤੋਂ ਚੁੱਕਦੇ ਆ ਰਹੇ ਹਾਂ। ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਗੱਲ ਅਸੀਂ ਪਹਿਲੇ ਦਿਨ ਤੋਂ ਗੱਲ ਕਰ ਰਹੇ ਹਾਂ ਔਰ ਜਿਸ ਦਿਨ ਤੋਂ ਕਮੇਟੀ ਆਈ ਹੈ, ਘੱਟ ਤੋਂ ਘੱਟ 10 ਵਾਰ ਇਹਦੇ ਉੱਤੇ ਚਰਚਾ ਹੋ ਚੁੱਕੀ ਸਰਕਾਰਾਂ ਦੇ ਨਾਲ, ਜਿਹੜੀਆਂ ਮੈਂ ਕੈਮਰੇ ਦੇ ਉੱਤੇ ਡਿਸਕਲੋਜ਼ ਨਹੀਂ ਕਰ ਸਕਦਾ, ਔਰ ਬੜੇ ਅੱਛੇ ਸਿੱਟੇ ਨਿਕਲਣਗੇ। ਇਹਦੇ ਉੱਤੇ ਪੋਲਿਟਿਕਸ ਨਾ ਕਰਨ। ਸਰਨਾ ਸਾਹਿਬ ਨੂੰ ਹੋਣਾ ਚਾਹੀਦਾ ਕਿ ਸੰਗਤਾਂ ਨੂੰ ਗੁੰਮਰਾਹ ਨਾ ਕਰਨ। ਸੰਗਤਾਂ ਬੜੀ ਅਵੇਅਰ ਨੇ। ਜਿਸ ਅਕਾਲੀ ਦਲ ਦੀ ਗੱਲ ਕਰ ਰਹੇ ਹੋ ਤੁਸੀਂ, ਉਸ ਅਕਾਲੀ ਦਲ ਨੇ ਅਪੋਜ਼ ਕੀਤਾ ਹੈ। ਜੇ ਮੈਂ ਗਲਤ ਕਹਿ ਰਿਹਾ ਤੇ ਸਰਨਾ ਸਾਹਿਬ ਆ ਜਾਣ, ਸੁਖਬੀਰ ਸਿੰਘ ਬਾਦਲ ਆ ਜਾਣ ਕਿ ਇਹਨਾਂ ਨੇ ਲਿਖ ਕੇ ਨਹੀਂ ਦਿੱਤਾ ਸੀ ਕਿ ਅਕਾਲੀ ਦਲ ਦੇ ਸਮੇਂ ਦੇ ਉੱਤੇ ਜਿਹੜੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਜਾਏ, ਪੰਜਾਬ ਦੀ ਅਮਨ ਸ਼ਾਂਤੀ ਨੂੰ ਖਤਰਾ ਹੈ। ਸੋ ਇਹ ਪੋਲਿਟਿਕਸ ਇਹਨਾਂ ਬਾਰੇ ਨਾ ਕਰਨ। ਬੜਾ ਸੰਤਾਪ ਉਹਨਾਂ ਨੇ ਭੋਗਿਆ, 30-30 ਸਾਲ ਤੋਂ ਉੱਤੇ ਹੋ ਗਏ ਇਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਬੈਠੇ ਹੋਏ, ਇਹਨਾਂ ਨੂੰ ਬਾਹਰ ਆਉਣਾ ਚਾਹੀਦਾ ਔਰ ਇਹਦੇ ਉੱਤੇ ਅਸੀਂ ਪੂਰੇ ਯਤਨਸ਼ੀਲ ਹਾਂ ਔਰ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸਭ ਤੋਂ ਅਖੀਰ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦੀ ਗੱਲ ਚੱਲ ਰਹੀ ਹੈ, ਵੋਟਾਂ ਬਣਨ ਦੀ ਪ੍ਰਕਿਰਿਆ ਚੱਲ ਰਹੀ ਹੈਗੀ ਹੈ। ਕੱਲ੍ਹ ਦੇ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਜ਼ਿਆਦਾ ਖੁਸ਼ੀ ਦੇ ਮਾਹੌਲ ਦੇ ਵਿਚਕਾਰ ਹੈਗਾ ਕਿ ਆਪਾਂ ਕਾਲਜਾਂ ਦੇ ਉੱਤੇ ਕਬਜ਼ਾ ਕਰ ਲਿਆ, ਆਉਣ ਵਾਲੀ ਕਮੇਟੀ ਵੀ ਸਾਡੀ ਹੋਏਗੀ। ਮੈਂ ਤੁਹਾਡੇ ਤੋਂ ਪੁੱਛ ਰਿਹਾ ਹੈਗਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਆਉਣ ਵਾਲੇ ਸਮੇਂ 'ਚ ਹੋਣਗੇ ਜਾਂ ਉਹਨਾਂ ਨੂੰ ਲਟਕਾ ਦਿੱਤਾ ਜਾਏਗਾ?
ਦੇਖੋ, ਇਹ ਤੇ ਇਲੈਕਸ਼ਨ ਹੋਣੇ ਜਾਂ ਨਾ ਹੋਣੇ ਜਾਂ ਕਦੋਂ ਹੋਣੇ ਨੇ, ਮੇਰੇ ਹੱਥ 'ਚ ਨਹੀਂ ਨੇ। ਇਹ ਸੈਂਟਰ ਸਰਕਾਰ ਨੇ ਕਰਾਉਣੇ ਨੇ, ਦਿੱਲੀ ਦੀ ਸਰਕਾਰ ਨੇ ਕਰਾਉਣੇ ਨੇ ਜਾਂ ਸੈਂਟਰ ਦੀ ਸਰਕਾਰ ਨੇ ਕਰਾਉਣੇ ਨੇ। ਇਹ ਸਰਕਾਰਾਂ ਦਾ ਕੰਮ ਹੈ, ਕਮੇਟੀਆਂ ਦਾ ਕੰਮ ਨਹੀਂ। ਸਾਡੀ ਜਿਹੜੀ ਜ਼ਿੰਮੇਵਾਰੀ ਸੀ ਮਿਡ ਟਰਮ ਇਲੈਕਸ਼ਨਸ ਦੀ, ਉਹ ਹੋ ਚੁੱਕੀ ਹੈ, ਪੂਰੀ ਹੋ ਗਈ ਹੈ। ਪ੍ਰਕਿਰਿਆ ਵੋਟਾਂ ਦੀ ਬਣਨ ਦੀ ਸ਼ੁਰੂ ਹੋ ਗਈ ਹੈ। ਜਿਸ ਤਰ੍ਹਾਂ ਹੀ ਵੋਟਾਂ ਪੂਰੀਆਂ ਹੋਣਗੀਆਂ, ਅਸੀਂ ਹਮੇਸ਼ਾ ਸੰਗਤਾਂ ਨੂੰ ਅਪੀਲ ਕਰਦੇ ਆਏ ਹਾਂ, ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਵੱਧ ਤੋਂ ਵੱਧ ਵੋਟਾਂ ਬਣਾਓ ਔਰ ਸਾਡੀ ਗਿਣਤੀ ਜਿਹੜੀ ਹੈ ਉਹ ਰਿਕਾਰਡ ਦੇ ਵਿੱਚ ਵੱਧ ਹੋਣੀ ਚਾਹੀਦੀ ਹੈ, ਜਿਹੜੀ ਬੜਾ ਚਿੰਤਾ ਦਾ ਵਿਸ਼ਾ ਹੈ। ਔਰ ਇਲੈਕਸ਼ਨਾਂ ਹੋਣਗੀਆਂ। ਜੇ ਸਰਨਾ ਸਾਹਿਬ ਕੀ ਕਹਿ ਰਹੇ, ਤੁਸੀਂ ਹੁਣੇ ਗੱਲ ਕਹਿ ਰਹੇ ਜੀ, ਖੁਸ਼ੀ ਦਾ ਮਾਹੌਲ ਹੈ, ਕਬਜ਼ਾ ਹੋ ਗਿਆ ਇਹਨਾਂ ਦਾ, ਇਹ ਕਬਜ਼ੇ ਕਰਨ ਵਾਲੇ ਪਾਸੇ ਤੁਰਨ, ਇਹ ਕਾਲਜਾਂ 'ਚ ਕਬਜ਼ੇ ਕਰਨ, ਇਹ ਜਾ ਕੇ ਸਟੇਟਾਂ ਤੇ ਕਬਜ਼ੇ ਕਰਨ, ਗੁਰੂ ਘਰ 'ਚ ਕਬਜ਼ੇ ਕਰਨ। ਮਗਰ ਮੈਂ ਸਮਝਦਾ ਕਿ ਸੰਗਤ ਜਿਹੜੀ ਹੈ ਉਹ ਚੁਣ ਕੇ ਉਹਨਾਂ ਲੋਕਾਂ ਨੂੰ ਭੇਜਦੀ ਹੈ ਜਿਹੜੀ ਸੇਵਾ ਦੇ ਰੂਪ 'ਚ ਇੱਥੇ ਕੰਮ ਕਰਦੇ ਆ, ਔਰ ਸਾਡੀ ਟੀਮ ਨੇ ਹਮੇਸ਼ਾ ਇਸ ਨੂੰ ਸੇਵਾ ਦਾ ਪੱਖ ਮੰਨਿਆ, ਨਾ ਕੋਈ ਕਬਜ਼ੇ ਕਰਕੇ ਇੱਥੇ ਸਰਕਾਰਾਂ ਚਲਾਉਂਦਾ ਜਾਂ ਗੋਲਕਾਂ ਲੁੱਟਣ ਦਾ। ਸੋ ਇਹ ਜਿਸ ਵਕਤ ਸੰਗਤ ਦੀ ਕਚਹਿਰੀ 'ਚ ਜਾਵਾਂਗੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਯਾਨੀ ਕਿ ਤੁਸੀਂ ਤਿਆਰ ਹੋ, ਜਿਹੜਾ ਜਦੋਂ ਵੀ ਇਲੈਕਸ਼ਨ ਹੋਣਗੇ ਤੁਸੀਂ ਉਹਦੇ ਲਈ ਬਿਲਕੁਲ ਤਿਆਰ ਹੋ?
ਦੇਖੋ,
ਤੁਹਾਡੀ ਪਾਰਟੀ ਪੂਰੀ ਤਰੀਕੇ ਨਾਲ ਤਿਆਰ ਹੈ?
ਮੈਨੂੰ 15 ਦਿਨ ਦਾ ਟਾਈਮ ਇਲੈਕਸ਼ਨ ਦਾ ਜਿਹੜਾ ਹੁੰਦਾ ਹੈ, ਮੈਨੂੰ ਉਸ ਤੋਂ ਇਲਾਵਾ 16ਵਾਂ ਦਿਨ ਨਹੀਂ ਚਾਹੀਦਾ ਇਲੈਕਸ਼ਨ ਲੜਨ ਵਾਸਤੇ, ਸੰਗਤ ਦੇ ਵਿੱਚ ਜਾਣ ਵਾਸਤੇ, ਕਿਉਂਕਿ ਸਾਡੇ ਕੰਮ ਬੋਲਦੇ ਆ। ਅੱਜ ਜਿਸ ਤਰੀਕੇ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਪ੍ਰਸਾਰ ਦੇ ਵਿੱਚ ਅੱਗੇ ਵਧੀ ਹੋਈ ਹੈ, ਇਹਦੇ ਨਾਲ ਲੋਕਾਂ ਨੂੰ ਪ੍ਰੋਬਲਮਾਂ ਹੁੰਦੀਆਂ। ਇਹਨਾਂ ਮਾਨਵਤਾ ਦੀਆਂ ਸੇਵਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਿੱਲੀ ਕਮੇਟੀ ਨੇ ਆਪਣਾ ਪਰਚਮ ਲਹਿਰਾਇਆ ਹੋਇਆ, ਲੋਕ ਇਹਦੇ ਉੱਤੇ ਦੁਨੀਆ ਭਰ ਦੇ ਵਿੱਚ ਸ਼ਲਾਘਾ ਕਰ ਰਹੇ ਨੇ। ਇਹਨਾਂ ਲੋਕਾਂ ਨੂੰ ਇਹ ਚਾਰ ਚੰਦ ਬੰਦੇ ਨੇ ਜਿਹੜੇ ਆਪਣੇ ਪੋਲੀਟੀਕਲ ਕਰਦੇ ਨੇ, ਇਹਨਾਂ ਕੋਲੋਂ 46 ਬੰਦੇ ਅਗਰ ਇਲੈਕਸ਼ਨ ਲੜਨ ਵਾਸਤੇ ਹੋ ਜਾਣਗੇ, ਤੁਸੀਂ ਜੋ ਕਹੋਗੇ ਮੈਂ ਹਾਰ ਜਾਊਂਗਾ। ਇਹ ਇਲੈਕਸ਼ਨ 46 ਬੰਦੇ ਖੜੇ ਕਰਕੇ ਦਿਖਾ ਦੇਣ ਵਾਰਡਾਂ ਦੇ ਵਿੱਚ ਜਾ ਕੇ ਕਿ ਮੈਂ 46 ਬੰਦੇ ਅਸੀਂ ਰੈਪੂਟੇਟਡ ਬੰਦੇ ਲਿਆ ਕੇ ਖੜੇ ਕਰਤੇ ਨੇ, ਜੋ ਤੁਸੀਂ ਕਹੋਗੇ ਹਾਰ ਜਾਵਾਂਗੇ। ਪਿਛਲੀ ਵਾਰ ਵੀ ਤੇ ਤਿੰਨ ਤਿੰਨ ਚਾਰ ਚਾਰ ਪਾਰਟੀਆਂ ਮਿਲ ਕੇ ਇਹਨਾਂ ਨੇ ਇਲੈਕਸ਼ਨ ਲੜੀ ਸੀ। ਸੋ ਇਹ ਗੱਲਾਂ ਕਰਨ ਦੀ ਕੁਝ ਹੋਰ ਨੇ, ਸਮਾਂ ਆਏਗਾ, ਪਤਾ ਚੱਲ ਜਾਏਗਾ।
ਬਿਲਕੁਲ ਸੰਗਤ ਜੀ, ਸਾਡੀ ਕੋਸ਼ਿਸ਼ ਸੀ ਕਿ ਮੌਜੂਦਾ ਮਸਲੇ ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਜੋ ਪ੍ਰੈਸ ਕਾਨਫਰੰਸ ਕੀਤੀ ਗਈ, ਜੋ ਇਲਜ਼ਾਮ ਲਗਾਏ ਗਏ ਮੌਜੂਦਾ ਕਮੇਟੀ ਦੇ ਉੱਤੇ, ਉਸ ਸਾਰੇ ਸਵਾਲਾਂ ਦਾ ਜਵਾਬ ਲੈ ਕੇ ਅੱਜ ਅਸੀਂ ਹਰਮੀਤ ਸਿੰਘ ਕਾਲਕਾ ਨਾਲ ਗੱਲ ਕੀਤੀ ਹੈ। ਆਉਣ ਵਾਲੇ ਸਮੇਂ 'ਚ ਹੋਰ ਪੰਥਕ ਮਸਲਿਆਂ ਦੇ ਨਾਲ ਫਿਰ ਦੁਬਾਰਾ ਜੁੜਾਂਗੇ। ਲੈਨੇ ਹਰਮੀਤ ਸਿੰਘ ਤੋਂ ਇਜਾਜ਼ਤ। ਹਰਮੀਤ ਸਿੰਘ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।